ਤਾਂ ਇਸ ਵਕਤ ਅਸੀਂ Gidderbaha ਵਿੱਚ ਮੌਜੂਦ ਹਾਂ, ਤਸਵੀਰ ਤੁਸੀਂ ਵੇਖ ਸਕਦੇ ਹੋ। ਅ, ਢਿੱਲੋਂ ਸਾਹਿਬ, ਅੱਜ ਜੁਆਇਨਿੰਗ ਹੋ ਗਈ ਹੈ, ਕਿਸ ਤਰੀਕੇ ਦਾ ਫਸਟ ਰਿਐਕਸ਼ਨ ਕਿਸ ਤਰੀਕੇ ਦਾ ਹੈ?
ਬੜਾ ਅੱਛਾ ਲੱਗਿਆ, ਬੜਾ ਅੱਛਾ ਲੱਗਿਆ। ਮਾਨ ਸਾਹਿਬ ਨੇ ਬਹੁਤ ਇੱਜ਼ਤ ਮਾਨ ਦਿੱਤਾ ਔਰ ਇਹ ਵਿਸ਼ਵਾਸ ਦਵਾਇਆ ਮਾਨ ਸਾਹਿਬ ਨੇ ਕਿ ਕਹਿੰਦੇ ਤੁਹਾਨੂੰ ਬਿਲਕੁਲ ਬੇਫਿਕਰ ਹੋ ਜਾਓ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਊਗੀ। ਦੇਖੋ ਜੀ, ਮੇਰੀ ਇੱਕੋ ਹੀ ਡਿਮਾਂਡ ਸੀ ਜਿਹੜੀ ਮੈਂ ਮਾਨ ਸਾਹਿਬ ਨੂੰ ਕਹੀ ਸੀ। ਮੈਂ ਕਿਹਾ ਜੀ ਮੈਨੂੰ ਹੋਰ ਕਿਸੇ ਚੀਜ਼ ਦਾ ਕੋਈ ਲਾਲਚ ਨਹੀਂ, ਇਹੀ ਮੇਰੀ ਕਮਾਈ ਆ। ਜਿਹੜੇ ਲੋਕ ਅੱਜ ਆਏ ਸੀ, ਤੁਸੀਂ ਦੇਖਿਆ ਹੀ ਸੀ, ਇਹਨਾਂ ਨੂੰ ਕਿਸੇ ਗੱਲ ਦੀ ਕੋਈ ਨਿਰਾਸ਼ਾ ਦਾ ਸਾਹਮਣਾ ਨਾ ਕਰਨਾ ਪਵੇ। ਤੇ ਮਾਨ ਸਾਹਿਬ ਨੇ ਇਸ ਗੱਲ ਦਾ ਭਰੋਸਾ ਦਿੱਤਾ, ਕਹਿੰਦੇ ਬੇਫਿਕਰ ਹੋ ਜਾਓ, ਬੇਫਿਕਰ ਹੋ ਜਾਓ ਕਹਿੰਦੇ।
ਉ- ਉਮੀਦਾਂ ਕਿਸ ਤਰੀਕੇ ਦੇ ਨਾਲ ਅਗਲੇ ਵਾਸਤੇ, ਕਿਉਂਕਿ ਪਿਛਲਾ ਸਫ਼ਰ ਤੁਸੀਂ ਤੁਹਾਡਾ ਕਾਫੀ ਲੰਬਾ ਰਿਹਾ ਇੱਕ ਪਾਰਟੀ ਨਾਲ, ਹੁਣ ਦੂਜੀ ਪਾਰਟੀ ਨਾਲ ਅੱਜ ਸ਼ੁਰੂਆਤ ਹੋਈ ਹੈ, ਅਗਲੀ ਕੀ ਉਮੀਦਾਂ ਨੇ?
ਬੜੀਆਂ ਪੋਜ਼ਿਟਿਵ ਉਮੀਦਾਂ ਜੀ, ਬਾਕੀ ਜਿਵੇਂ ਜਿਵੇਂ ਵਰਤਾਂਗੇ ਫਿਰ ਉਵੇਂ ਉਵੇਂ ਪਤਾ ਲੱਗੂਗਾ। ਪ੍ਰੋਮਿਸਸ ਤਾਂ ਬੜੇ ਆਪਣਾ ਪੋਜ਼ਿਟਿਵ ਲੱਗ ਰਹੇ ਆ ਸਰ।
ਮਨਪ੍ਰੀਤ ਸਿੰਘ ਬਾਦਲ ਜ਼ਿਕਰ ਅੱਜ ਫਿਰ ਹੋਇਆ ਸਟੇਜ ਤੇ, ਭਗਵੰਤ ਮਾਨ ਸਾਹਿਬ ਨੇ ਜ਼ਿਕਰ ਕੀਤਾ ਕਿ ਨਾਲ ਲੈ ਕੇ ਉਹ ਫਿਰ ਛੱਡ ਕੇ ਚਲੇ ਗਏ ਸੀ ਉਦੋਂ ਵੀ।
ਚਲੋ ਜੀ, ਹੁਣ ਕੀ ਵਾਰੀ ਵਾਰੀ ਜ਼ਿਕਰ ਕਰਨਾ, ਜਿਹੜਾ ਹੋ ਗਿਆ ਨਿਬੜ ਗਿਆ ਜੀ। ਬਸ ਆਪਾਂ ਉਹਨਾਂ ਆਪਣਾ ਰਸਤਾ ਵੱਖਰਾ ਹੋ ਗਿਆ, ਉਹਨਾਂ ਦਾ ਵੱਖਰਾ, ਛੱਡੋ ਜੀ ਵਾਰੀ ਵਾਰੀ ਕੀ ਦੱਸਾਂ।
ਅਮੋਲਕ ਜੀ ਸਾਡੇ ਨਾਲ ਮੌਜੂਦ ਨੇ। ਅਮੋਲਕ ਜੀ, ਅੱਜ ਵਧਾਈ ਦੇਣ ਪਹੁੰਚ ਗਏ ਹੋ, ਤੁਹਾਡੇ ਪਰਿਵਾਰ ਵਿੱਚ ਸ਼ਾਮਿਲ ਹੋ ਗਏ ਨੇ ਡਿੰਪੀ ਜੀ।
ਵੇਖੋ, ਅਹ ਅਕਸਰ ਹੀ ਪਾਰਟੀ ਨੂੰ ਵੀ ਤੇ ਅਹ ਇਹਨਾਂ ਦੇ ਹਲਕੇ ਨੂੰ ਵੀ ਚੰਗਿਆਂ ਬੰਦਿਆਂ ਦੀ ਲੋੜ ਆ। ਸੋ ਮੈਨੂੰ ਲੱਗਦਾ ਇਹੋ ਜਿਹੇ ਲੋਕਾਂ ਨੂੰ ਜ਼ਰੂਰ ਮਤਲਬ ਪਾਰਟੀ 'ਚ ਜੋੜਨਾ ਚਾਹੀਦਾ ਜਿਹੜੇ ਕੰਮ ਕਰਨ ਦੀ ਇੱਛਾ ਰੱਖਦੇ ਹੋਣ ਗਰਾਊਂਡ ਲੈਵਲ ਤੇ।
ਅੱਛਾ, ਪਹਿਲੇ ਵੀ ਜਾਣਦੇ ਹੋ ਤੁਸੀਂ ਇਹਨਾਂ ਨੂੰ, ਇਸ ਇਲਾਕੇ ਨੂੰ ਵੀ ਜਾਣਦੇ ਹੋ, ਸ਼ਖਸੀਅਤ ਕਹਿੰਦੇ ਬੜੀ ਅੱਡ ਸੀਗੀ ਜੋ ਹੁਣ ਤੁਹਾਡੇ ਵਿੱਚ ਰਲ ਗਈ ਹੈ।
ਬਿਲਕੁਲ, ਮੈਂ ਸੰਨੀ ਨੂੰ ਜਾਣਦਾ ਤੇ ਬਾਈ ਜੀ ਨਾਲ ਤਾਂ ਕਦੇ ਮੁਲਾਕਾਤ ਹੋਈ ਨਹੀਂ ਗੀ। ਸੋ ਠੀਕ ਹੈ, ਕੰਮ ਕਰਨ ਦੀ ਇੱਛਾ ਰੱਖਦੇ ਆ ਤਾਂ ਚਾਹੁੰਦੇ ਹਾਂ ਅਸੀਂ ਵੀ ਕਰਨ ਨਾਲ ਸਾਡੇ ਰਲ ਕੇ ਵਧੀਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ।
ਹੁਣ ਗਿੱਦੜਬਾਹੇ ਵਾਲੀ ਸੀਟ ਫਿਰ ਪੱਕੀ ਆ?
ਅਹ ਤੁਹਾਨੂੰ ਆਪ ਨੂੰ ਹੀ ਪਤਾ ਲੱਗੀ ਜਾਂਦਾ। ਮੈਨੂੰ ਲੱਗਦਾ ਅਹ ਬਾਕੀ ਪਾਰਟੀ ਦੀ ਅਨਾਉਂਸਮੈਂਟ ਆ, ਲੋਕਾਂ ਦੇ ਜੁੜਨ ਨਾਲ ਹਮੇਸ਼ਾ ਹੀ ਪਾਰਟੀ ਨੂੰ ਵਧੀਆ ਹੁੰਗਾਰਾ ਮਿਲਦਾ। ਸੋ ਜੋ ਵੀ ਹੋਊਗਾ ਵਧੀਆ ਹੋਊਗਾ।
Thank you very much. ਤਾਂ ਇਸ ਵਕਤ ਸਾਡੇ ਨਾਲ ਅਮੋਲਕ ਜੀ ਮੌਜੂਦ ਸੀਗੇ, ਨਾਲ ਅ, Dimpy Dhillon ਸਾਹਿਬ ਨੂੰ ਮਿਲਣ ਵਾਲੇ ਲੋਕ ਜਿਹੜੇ ਨੇ ਕਾਫੀ ਵੱਡੀ ਤਾਦਾਦ ਉਹਨਾਂ ਦੀ ਹੈਗੀ ਹੈ ਜੋ ਕਿ ਲਗਾਤਾਰ ਪਹੁੰਚ ਰਹੇ ਨੇ ਅਤੇ ਉਹਨਾਂ ਨੇ ਜਿਸ ਤਰੀਕੇ ਨਾਲ ਸਾਡੇ ਨਾਲ ਗੱਲ ਵੀ ਕੀਤੀ ਹੈ ਕਿ ਹੁਣ ਨਵਾਂ ਸਫ਼ਰ ਹੈ ਤਾਂ ਕਾਫੀ ਪੋਜ਼ਿਟਿਵ ਜਿਹੜਾ ਕਿ ਇਸ ਨੂੰ ਲੈ ਕੇ ਚੱਲ ਰਹੇ ਨੇ। ਫਿਲਹਾਲ ਵੇਖਦੇ ਹਾਂ ਅਗਲੀਆਂ ਤਸਵੀਰਾਂ ਜਿਹੜੀਆਂ ਨੇ ਕਿਸ ਤਰੀਕੇ ਦੇ ਨਿਕਲ ਕੇ ਸਾਹਮਣੇ ਆਉਂਦੀਆਂ ਨੇ। Gidderbaha ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, DainikSavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर। देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।